ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ ਤੇ ਗਾਂ ਹੀ ਸੋਚੋ ਸਾਡੇ ਇਹ ਤੇ ਜੇ ਛੋਟਾ ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਨੇ ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ।
ਅੱਛਾ
ਆਹ ਵੇਖੋ ਤੁਹਾਡੇ ਅੱਗੇ ਅੱਗੇ ਹੱਥ ਜੋੜਦੇ
ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ ਜਦੋਂ ਆਪਾਂ ਲੜਾਈ ਲੜਦੇ ਆ ਨਾ ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਹੀ
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ।
ਜੀ ਜੀ ਹਾਂਜੀ ਪਹਿਲਾ ਪਿੰਡ ਆ।
ਹਾਂਜੀ ਹਾਂਜੀ ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ। ਇਹ ਬਾਕੀ ਹਾਂ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਤੁਸੀਂ ਹਾਂਜੀ ਸਾਨੂੰ ਤੇ ਬਹੁਤ
ਹਾਂ ਨਹੀਂ ਬਹੁਤ ਅੱਛਾ ਜੀ ਇਹ ਆਪਣੇ ਸਾਰਿਆਂ ਲਈ
ਸਾਡੀ ਇਹੀ ਰਿਕਵੈਸਟ ਹੈ ਸਾਡੇ ਬੱਚੇ ਬਚਾ ਦਿਓ।
ਖੁਸ਼ੀ ਹੋਈ ਵੀ ਇਹ ਸਰਕਾਰ ਨੇ ਇਹ ਕੰਮ ਕਦਮ ਹਾਂਜੀ ਇਹ ਸਰਕਾਰ ਨੇ ਕਦਮ ਚੁੱਕਿਆ ਸਾਨੂੰ ਬਹੁਤ
ਹਾਂਜੀ ਹਾਂ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮੜੀਆਂ ਦੇ ਵਿੱਚ ਜੀ।
ਵਧੀਆ ਲੱਗਾ
ਹਾਂ ਹਾਂ ਨਹੀਂ ਕੋਈ ਨਹੀਂ ਵਾਹਿਗੁਰੂ ਭਲੀ ਕਰੇਗਾ
ਟੀਕਾ ਲਾ ਕੇ ਮਰਿਆ
ਹਾਂਜੀ ਇੱਕ ਨੂੰ ਬਾਹਰ ਸੰਸਕਾਰ ਕਰਕੇ ਉਹਨਾਂ ਤੇ ਦੂਜੇ ਦੀ ਤਿਆਰੀ ਹੋਈ ਹੁੰਦੀ ਹੈ ਘਰ ਦੀ ਆਹ ਕੁਛ ਇੱਥੇ ਇੱਥੇ
ਜੀ ਆਪਾਂ ਸਾਰੇ ਇਕੱਠੇ ਹੋ ਕੇ ਹਾਂ।
ਹੁਣ ਤੁਹਾਡੇ ਅੱਗੇ ਰਿਕੁਐਸਟ ਹੈ ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ ਆ ਖਾਕੀ ਨੇ ਉਹਨਾਂ ਨੂੰ ਫੜ ਲੈਣਾ ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ
ਹੁੰਦਾ ਜੀ
ਨਹੀਂ ਆਪਾਂ ਦੇਖੋ ਜਿਹੜੇ ਛੋਟੇ-ਮੋਟੇ ਖਾਣ ਪੀਣ ਵਾਲੇ ਵੀ ਨੇ ਨਾ
ਹੈਗਾ।
ਹਾਂਜੀ ਹਾਂਜੀ
ਉਹ ਵੀ ਆਪਣੇ ਹੀ ਬੱਚੇ ਨੇ।
ਉਹ ਆਪਣੇ ਬੱ-
ਅ, ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ ਇਹ ਕੀ ਕਰਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ 'ਚ- ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ 'ਚੋਂ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ।
ਜੀ।
ਹੁਣ ਅਸੀਂ ਇਹਨੇ- ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850
ਜੀ
ਹੱਥ ਆਉਂਦਾ ਹੱਥ
ਬੰਦਾ ਇਹੋ ਜਿਹਾ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ। ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਣਗੇ।
ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ।
ਅੱਛਾ
ਤੇ ਗਾਂ ਹੀ ਸੋਚੋ ਸਾਡੇ ਇਹ ਤੇ ਜੇ ਛੋਟਾ ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਨੇ ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ ਤੁਹਾਡੇ ਅੱਗੇ ਅੱਗੇ ਹੱਥ ਜੋੜਦੇ
ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ ਜਦੋਂ ਆਪਾਂ ਲੜਾਈ ਲੜਦੇ ਆ ਨਾ ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਹੀ।
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ।
ਜੀ ਜੀ ਹਾਂਜੀ ਪਹਿਲਾ ਪਿੰਡ ਆ।
ਹਾਂਜੀ ਹਾਂਜੀ ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ। ਇਹ ਬਾਕੀ ਹਾਂ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਤੁਸੀਂ ਹਾਂਜੀ ਸਾਨੂੰ ਤੇ ਬਹੁਤ
ਹਾਂ ਨਹੀਂ ਬਹੁਤ ਅੱਛਾ ਜੀ ਇਹ ਆਪਣੇ ਸਾਰਿਆਂ ਲਈ
ਸਾਡੀ ਇਹੀ ਰਿਕਵੈਸਟ ਹੈ ਸਾਡੇ ਬੱਚੇ ਬਚਾ ਦਿਓ।
ਖੁਸ਼ੀ ਹੋਈ ਵੀ ਇਹ ਸਰਕਾਰ ਨੇ ਇਹ ਕੰਮ ਕਦਮ ਹਾਂਜੀ ਇਹ ਸਰਕਾਰ ਨੇ ਕਦਮ ਚੁੱਕਿਆ ਸਾਨੂੰ ਬਹੁਤ
ਹਾਂਜੀ ਹਾਂ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮੜੀਆਂ ਦੇ ਵਿੱਚ ਜੀ।
ਵਧੀਆ ਲੱਗਾ
ਹਾਂ ਹਾਂ ਨਹੀਂ ਕੋਈ ਨਹੀਂ ਵਾਹਿਗੁਰੂ ਭਲੀ ਕਰੇਗਾ
ਟੀਕਾ ਲਾ ਕੇ ਮਰਿਆ
ਹਾਂਜੀ ਇੱਕ ਨੂੰ ਬਾਹਰ ਸੰਸਕਾਰ ਕਰਕੇ ਉਹਨਾਂ ਤੇ ਦੂਜੇ ਦੀ ਤਿਆਰੀ ਹੋਈ ਹੁੰਦੀ ਹੈ ਘਰ ਦੀ ਆਹ ਕੁਛ ਇੱਥੇ ਇੱਥੇ
ਜੀ ਆਪਾਂ ਸਾਰੇ ਇਕੱਠੇ ਹੋ ਕੇ ਹਾਂ।
ਹੁਣ ਤੁਹਾਡੇ ਅੱਗੇ ਰਿਕੁਐਸਟ ਹੈ ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ ਆ ਖਾਕੀ ਨੇ ਉਹਨਾਂ ਨੂੰ ਫੜ ਲੈਣਾ ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ
ਹੁੰਦਾ ਜੀ
ਨਹੀਂ ਆਪਾਂ ਦੇਖੋ ਜਿਹੜੇ ਛੋਟੇ-ਮੋਟੇ ਖਾਣ ਪੀਣ ਵਾਲੇ ਵੀ ਨੇ ਨਾ
ਹੈਗਾ।
ਹਾਂਜੀ ਹਾਂਜੀ।
ਉਹ ਵੀ ਆਪਣੇ ਹੀ ਬੱਚੇ ਨੇ ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ ਇਹ ਕੀ ਕਰਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ ਚੋਂ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ।
ਉਹ ਆਪਣੇ ਬੱ- ਜੀ।
ਹੁਣ ਅਸੀਂ ਇਹਨੇ- ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850
ਜੀ
ਹੱਥ ਆਉਂਦਾ ਹੱਥ।
ਬੰਦਾ ਇਹੋ ਜਿਹਾ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ। ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਣਗੇ।
ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ ਤੇ ਗਾਂ ਹੀ ਸੋਚੋ ਸਾਡੇ ਇਹ ਤੇ ਜੇ ਛੋਟਾ ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਜੀ ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ ਆਹ ਵੇਖੋ ਤੁਹਾਡੇ ਅੱਗੇ ਅੱਗੇ ਹੱਥ ਜੋੜਦੇ
ਅੱਛਾ। ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ ਜਦੋਂ ਆਪਾਂ ਲੜਾਈ ਲੜਦੇ ਆ ਨਾ ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ।
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਜੀ।
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ। ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ। ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ।
ਜੀ ਜੀ ਹਾਂਜੀ ਪਹਿਲਾ ਪਿੰਡ ਆ
ਹਾਂਜੀ ਹਾਂਜੀ। ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ। ਇਹ ਬਾਕੀ ਹਾਂ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਤੁਸੀਂ।
ਹਾਂ ਨਹੀਂ ਬਹੁਤ ਅੱਛਾ ਜੀ ਇਹ ਆਪਣੇ ਸਾਰਿਆਂ
ਹਾਂਜੀ ਸਾਨੂੰ ਤੇ ਬਹੁਤ
ਸਾਡੀ ਇਹੀ
ਲਈ।
ਖੁਸ਼ੀ ਹੋਈ ਵੀ ਇਹ ਸਰਕਾਰ ਨੇ ਇਹ ਕੰਮ ਕਦਮ
ਰਿਕਵੈਸਟ ਹੈ ਸਾਡੇ ਬੱਚੇ ਬਚਾ ਦਿਓ
ਹਾਂਜੀ ਹਾਂ।
ਹਾਂਜੀ ਇਹ ਸਰਕਾਰ ਨੇ ਕਦਮ ਚੁੱਕਿਆ ਸਾਨੂੰ ਬਹੁਤ ਵਧੀਆ ਲੱਗਾ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮੜੀਆਂ ਦੇ ਵਿੱਚ ਜੀ ਟੀਕਾ ਲਾ ਕੇ ਮਰਿਆ
ਹਾਂ ਹਾਂ। ਨਹੀਂ ਕੋਈ ਨਹੀਂ ਵਾਹਿਗੁਰੂ ਭਲੀ ਕਰੇਗਾ ਜੀ ਆਪਾਂ ਸਾਰੇ ਇਕੱਠੇ ਹੋ ਕੇ ਹਾਂ।
ਹਾਂਜੀ ਇੱਕ ਨੂੰ ਬਾਹਰ ਸੰਸਕਾਰ ਕਰਕੇ ਉਹਨਾਂ ਤੇ ਦੂਜੇ ਦੀ ਤਿਆਰੀ ਹੋਈ ਹੁੰਦੀ ਆ ਘਰ ਦੀ। ਆਹ ਕੁਛ ਇੱਥੇ ਇੱਥੇ ਹੁੰਦਾ ਜੀ।
ਹੁਣ ਤੁਹਾਡੇ ਅੱਗੇ ਰਿਕਵੈਸਟ ਹੈ ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ ਆ ਖਾਕੀ ਨੇ ਉਹਨਾਂ ਨੂੰ ਫੜ ਲੈਣਾ ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ ਹੈਗਾ।
ਨਹੀਂ ਆਪਾਂ ਦੇਖੋ ਜਿਹੜੇ ਛੋਟੇ-ਮੋਟੇ ਖਾਣ ਪੀਣ ਵਾਲੇ ਵੀ ਨੇ ਨਾ ਉਹ ਵੀ ਆਪਣੇ ਹੀ
ਹਾਂਜੀ ਹਾਂਜੀ।
ਉਹ ਆਪਣੇ ਬੱ-
ਬੱਚੇ ਨੇ। ਅ, ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ ਇਹ ਕੀ ਕਰਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ ਚੋਂ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ।
ਜੀ।
ਹੁਣ ਅਸੀਂ ਇਹਨੇ- ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850
ਜੀ
ਹੱਥ ਆਉਂਦਾ ਹੱਥ।
ਬੰਦਾ ਇਹੋ ਜਿਹਾ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ। ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਣਗੇ।
ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ ਤੇ ਗਾਂ ਹੀ ਸੋਚੋ ਸਾਡੇ ਇਹ ਤੇ ਜੇ ਛੋਟਾ ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਜੀ ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ ਆਹ ਵੇਖੋ ਤੁਹਾਡੇ ਅੱਗੇ ਅੱਗੇ ਹੱਥ ਜੋੜਦੇ
ਅੱਛਾ। ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ ਜਦੋਂ ਆਪਾਂ ਲੜਾਈ ਲੜਦੇ ਆ ਨਾ ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ।
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਜੀ।
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ। ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ। ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ।
ਜੀ ਜੀ ਹਾਂਜੀ ਪਹਿਲਾ ਪਿੰਡ ਆ
ਹਾਂਜੀ ਹਾਂਜੀ। ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ।
ਇਹ ਬਾਕੀ ਹਾਂ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਤੁਸੀਂ ਹਾਂਜੀ ਸਾਨੂੰ ਤੇ ਬਹੁਤ
ਹਾਂ ਨਹੀਂ ਬਹੁਤ ਅੱਛਾ ਜੀ ਇਹ ਆਪਣੇ ਸਾਰਿਆਂ ਲਈ
ਸਾਡੀ ਇਹੀ ਰਿਕਵੈਸਟ ਹੈ ਸਾਡੇ ਬੱਚੇ ਬਚਾ ਦਿਓ।
ਖੁਸ਼ੀ ਹੋਈ ਵੀ ਇਹ ਸਰਕਾਰ ਨੇ ਇਹ ਕੰਮ ਕਦਮ ਹਾਂਜੀ ਇਹ ਸਰਕਾਰ ਨੇ ਕਦਮ ਚੁੱਕਿਆ ਸਾਨੂੰ ਬਹੁਤ
ਹਾਂਜੀ ਹਾਂ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮਟੀਆਂ ਦੇ ਵਿੱਚ ਜੀ।
ਵਧੀਆ ਲੱਗਾ
ਹਾਂ ਹਾਂ। ਨਹੀਂ ਕੋਈ ਨਹੀਂ ਵਾਹਿਗੁਰੂ ਭਲੀ ਕਰੇਗਾ
ਟੀਕਾ ਲਾ ਕੇ ਮਰਿਆ
ਹਾਂਜੀ ਇੱਕ ਨੂੰ ਬਾਹਰ ਸੰਸਕਾਰ ਕਰਕੇ ਉਹਨਾਂ ਤੇ ਦੂਜੇ ਦੀ ਤਿਆਰੀ ਹੋਈ ਹੁੰਦੀ ਆ ਘਰ ਦੀ ਆਹ ਕੁਛ ਇੱਥੇ ਇੱਥੇ
ਜੀ ਆਪਾਂ ਸਾਰੇ ਇਕੱਠੇ ਹੋ ਕੇ ਹਾਂ।
ਹੁਣ ਤੁਹਾਡੇ ਅੱਗੇ ਰਿਕੁਐਸਟ ਹੈ ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ ਆ ਖਾਕੀ ਨੇ ਉਹਨਾਂ ਨੂੰ ਫੜ ਲੈਣਾ ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ
ਹੁੰਦਾ ਜੀ
ਨਹੀਂ ਆਪਾਂ ਦੇਖੋ ਜਿਹੜੇ ਛੋਟੇ-ਮੋਟੇ ਖਾਣ ਪੀਣ ਵਾਲੇ ਵੀ ਨੇ ਨਾ
ਹੈਗਾ।
ਹਾਂਜੀ ਹਾਂਜੀ
ਉਹ ਵੀ ਆਪਣੇ ਹੀ ਬੱਚੇ ਨੇ।
ਉਹ ਆਪਣੇ ਬੱ-
ਅ, ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ ਇਹ ਕੀ ਕਰਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ 'ਚ- ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ 'ਚੋਂ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ।
ਜੀ।
ਹੁਣ ਅਸੀਂ ਇਹਨੇ- ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850 ਬੰਦਾ ਇਹੋ ਜਿਹਾ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ।
ਜੀ
ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਣਗੇ।
ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ।
ਅੱਛਾ
ਤੇ ਗਾਂ ਹੀ ਸੋਚੋ ਸਾਡੇ ਇਹ ਤੇ ਜੇ ਛੋਟਾ ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਜੀ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ ਤੁਹਾਡੇ ਅੱਗੇ ਅੱਗੇ ਹੱਥ ਜੋੜਦੇ
ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ ਜਦੋਂ ਆਪਾਂ ਲੜਾਈ ਲੜਦੇ ਆ ਨਾ, ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਈ।
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ। ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ। ਪਰ ਕਿਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਣ ਮਹਿਸੂਸ ਕਰੋ ਕਿ ਤੁਹਾਡੇ ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ।
ਜੀ ਜੀ ਹਾਂਜੀ ਪਹਿਲਾ ਪਿੰਡ ਆ।
ਹਾਂਜੀ ਹਾਂਜੀ। ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ। ਇਹ ਬਾਕੀ ਹਾਂ ਹਾਂ।
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਤੇ ਜੇ ਤੁਸੀਂ ਆਹ ਕੰਮ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਤੁਸੀਂ ਹਾਂਜੀ ਸਾਨੂੰ ਤੇ ਬਹੁਤ
ਹਾਂ ਨਹੀਂ ਬਹੁਤ ਅੱਛਾ ਜੀ ਇਹ ਆਪਣੇ ਸਾਰਿਆਂ ਲਈ
ਸਾਡੀ ਇਹੀ ਰਿਕਵੈਸਟ ਹੈ ਸਾਡੇ ਬੱਚੇ ਬਚਾ ਦਿਓ।
ਖੁਸ਼ੀ ਹੋਈ ਵੀ ਇਹ ਸਰਕਾਰ ਨੇ ਇਹ ਕੰਮ ਕਦਮ ਹਾਂਜੀ ਇਹ ਸਰਕਾਰ ਨੇ ਕਦਮ ਚੁੱਕਿਆ ਸਾਨੂੰ ਬਹੁਤ
ਹਾਂਜੀ ਹਾਂ।
ਅਜੇ ਫੁੱਲ ਨਹੀਂ ਜੇ ਚੁਗੇ ਸਾਡੇ ਬੱਚੇ ਦੇ ਮਟੀਆਂ ਦੇ ਵਿੱਚ ਜੀ।
ਵਧੀਆ ਲੱਗਾ
ਹਾਂ ਹਾਂ। ਨਹੀਂ ਕੋਈ ਨਹੀਂ ਵਾਹਿਗੁਰੂ ਭਲੀ ਕਰੇਗਾ
ਟੀਕਾ ਲਾ ਕੇ ਮਰਿਆ
ਹਾਂਜੀ ਇੱਕ ਨੂੰ ਬਾਹਰ ਸੰਸਕਾਰ ਕਰਕੇ ਉਹਨਾਂ ਤੇ ਦੂਜੇ ਦੀ ਤਿਆਰੀ ਹੋਈ ਹੁੰਦੀ ਆ ਘਰ ਦੀ ਆਹ ਕੁਛ ਇੱਥੇ ਇੱਥੇ
ਜੀ ਆਪਾਂ ਸਾਰੇ ਇਕੱਠੇ ਹੋ ਕੇ ਹਾਂ।
ਹੁਣ ਤੁਹਾਡੇ ਅੱਗੇ ਰਿਕੁਐਸਟ ਹੈ ਜਿਹੜੇ ਛੋਟੇ ਮੋਟੇ ਆ ਨਾ ਖਾਣ ਪੀਣ ਵਾਲੇ ਆ ਖਾਕੀ ਨੇ ਉਹਨਾਂ ਨੂੰ ਫੜ ਲੈਣਾ ਦੂਜਿਆਂ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ
ਹੁੰਦਾ ਜੀ
ਨਹੀਂ ਆਪਾਂ ਦੇਖੋ ਜਿਹੜੇ ਛੋਟੇ-ਮੋਟੇ ਖਾਣ ਪੀਣ ਵਾਲੇ ਵੀ ਨੇ ਨਾ
ਹੈਗਾ।
ਹਾਂਜੀ ਹਾਂਜੀ
ਉਹ ਵੀ ਆਪਣੇ ਹੀ ਬੱਚੇ ਨੇ।
ਉਹ ਆਪਣੇ ਬੱ-
ਅ, ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਿਆਣੇ ਨੇ ਜੀ ਇਹ ਕੀ ਕਰਦੇ ਨੇ ਇਹ ਉਹਨਾਂ ਨੂੰ ਹੌਲੀ ਹੌਲੀ ਇਸ ਦਲਦਲ 'ਚ- ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ ਚੋਂ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ।
ਜੀ।
ਹੁਣ ਅਸੀਂ ਇਹਨੇ- ਇੱਥੇ ਤੁਹਾਡੇ ਬਟਾਲੇ 'ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850 ਬੰਦਾ ਇਹੋ ਜਿਹਾ ਜੀ ਜਿਹਨੂੰ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ।
ਜੀ
ਉਹ ਉਹਨਾਂ ਦੀ ਦਵਾਈ ਦਾਰੂ ਜਦੋਂ ਸ਼ੁਰੂ ਹੋ ਗਈ ਉਹ ਹੌਲੀ ਹੌਲੀ ਇਸ ਦਲਦਲ ਚੋਂ ਨਿਕਲ ਆਣਗੇ।
ਸਾਡੇ ਕੋਲ 35 ਕੇ 40 ਜੀ ਸਾਡੇ ਪਿੰਡ ਬੱਚੇ ਮਰ ਗਏ ਨੇ।
ਅੱਛਾ
ਤੇ ਗਾਂ ਹੀ ਸੋਚੋ ਸਾਡੇ ਇਹ ਤੇ ਜੇ ਛੋਟਾ ਇਸ ਤੋਂ ਵੱਡੇ ਮਗਰਮੱਛ ਵੀ ਹੈਗੇ ਜੀ। ਫੜੋ ਤੇ ਬਚਾਓ ਸਾਡੇ ਬੱਚਿਆਂ ਨੂੰ। ਆਹ ਵੇਖੋ ਤੁਹਾਡੇ ਅੱਗੇ ਅੱਗੇ ਹੱਥ ਜੋੜਦੇ।
ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਬੀਬਾ ਜਦੋਂ ਆਪਾਂ ਲੜਾਈ ਲੜਦੇ ਆ ਨਾ ਆਪਾਂ ਇੱਕ ਤੋਂ ਇੱਕ ਥਾਈਂ ਕੜੀ ਜੋੜਨੀ ਹੁੰਦੀ ਆ।
ਬਸ ਇਹ ਅਵਤਾਰ ਅਵਤਾਰ ਹੱਥ ਆਉਂਦਾ ਈ।
ਜੀ।
ਆਪਾਂ ਇੱਥੇ ਆਹ ਕੜੀ ਚੱਕੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ। ਫਿਰ ਵੱਡੇ ਵੱਡੇ ਬੰਦਿਆਂ ਕੋਲੇ ਵੀ ਪਹੁੰਚਾਂਗੇ। ਪਰ ਕਿਤੋਂ ਤਾਂ ਆਪਾਂ ਨੇ।